ਰਾਣੀ ਨਿਹਾਲ ਦੇ ਨੇ ਅਤਰੀ ਤੇ ਚਤਰੀ ਦੇ ਘਰ ਖੜਾ ਨਰ ਸੁਲਤਾਨ ਦਾ ਘੋੜਾ ਪਛਾਣ ਲਿਆ ਤੇ ਉਸੇ ਵਕਤ ਪਛਾਂ ਵਾਗ ਮੋੜ ਲਈ ਆ ਘੋੜੇ ਦੀ। ਇੱਕ ਬਜ਼ੁਰਗ ਭਠਿਆਰੀ, ਜਿਹਦੇ ਕੋਈ ਬੱਚਾ ਬੱਚੀ ਨਹੀਂ ਸੀ, ਭੱਠੀ ਤੇ ਬੈਠੀ ਹੈ। ਰਾਣੀ ਨਿਹਾਲ ਦੇ ਉਹਦੇ ਨਾਲ ਜਿਵੇਂ ਗੱਲ ਕਰਦੀ ਆ, ਉਹ ਸੁਣੀਏ। ਇੱਕ ਭਠਿਆਰੀ ਘਰ ਪੁੱਤਰ ਨਾ ਪੁੱਤਰੀ ਸੀ, ਉਸ ਭਠਿਆਰੀ ਦੇ ਨਿਹਾਲ ਦੇ ਉਹ ਆਈ ਹੈ। ਜਾਣ ਕੇ ਬਿਰਧ ਪ੍ਰਣਾਮ ਕਰੇ ਬੁੱਢੜੀ ਨੂੰ, ਕੱਢ ਕੇ ਮੋਹਰ ਭਠਿਆਰੀ ਨੂੰ ਫੜਾਈ ਹੈ। ਆਖਦੀ ਜ਼ਬਾਨੋਂ ਮਾਤਾ ਕੱਟਣੀ ਮੈਂ ਰਾਤ ਇੱਕ, ਔਰ ਅੰਨ ਪਾਣੀ ਦੀ ਨਾ ਲੋੜ ਮੈਨੂੰ ਕਾਈ ਹੈ। ਘੋੜੇ ਉੱਤੋਂ ਉੱਤਰ ਖੜੋਤੀ ਹੈ ਕਿਸ਼ੋਰ ਚੰਦਾ, ਉਸੀ ਵੇਲੇ ਅੰਦਰ ਜੋ ਲੈ ਗਈ ਉਹਨੂੰ ਮਾਈ ਹੈ। ਘੋੜਾ ਅੰਦਰ ਬੰਨ੍ਹ ਕੇ ਦਿੱਤਾ ਪਲੰਗ ਵਿਛਾਏ, ਰਾਣੀ ਨੂੰ ਬੁੜੀਆ ਕਹੇ ਆਪਣਾ ਪਤਾ ਬਤਾਏ। ਸੁਣ ਰਾਣੀ ਆਵਦਾ ਪਤਾ ਹੈ ਦੱਸਦੀ, ਨਾਲੇ ਮਿੰਨੀ ਮਿੰਨੀ ਮਨ ਵਿੱਚ ਹੱਸਦੀ। ਸੋਚ ਕੇ ਤੇ ਰਾਣੀ ਕਰਦੀ ਬਿਆਨ ਜੀ, ਇੰਦਰਗੜ੍ਹ ਵਾਲਾ ਮੈਂ ਹਾਂ ਸੁਲਤਾਨ ਜੀ। ਪੁੱਤਰ ਕਹਾਵਾਂ ਮਾਈ ਮੈਨ ਪਾਲ ਕਾ, ਵਾਕਫ ਜਹਾਨ ਸਾਰਾ ਮੇਰੇ ਹਾਲ ਕਾ। ਆਪਣਾ ਨਾ ਦਿੱਤਾ ਰਾਣੀ ਨੇ ਨਿਸ਼ਾਨ ਜੀ, ਇੰਦਰਗੜ੍ਹ ਵਾਲਾ ਮੈਂ ਹਾਂ ਸੁਲਤਾਨ ਜੀ। ਆ ਗਿਆ ਬਾਹਰ ਮੈਂ ਕਰਨ ਸੈਰ ਨੂੰ, ਸਾਈਂ ਸੱਚਾ ਆਪ ਦੀ ਕਰੇ ਜੋ ਖੈਰ ਨੂੰ। ਸੁਣ ਭਠਿਆਰੀ ਕਰਦੀ ਹੈ ਮਾਨ ਜੀ, ਇੰਦਰਗੜ੍ਹ ਵਾਲਾ ਮੈਂ ਹਾਂ ਸੁਲਤਾਨ ਜੀ। ਇੱਕ ਤੇਰੇ ਘਰ ਰਾਤ ਕੱਟ ਜਾਵਣਾ, ਹੋਰ ਅੰਨ ਪਾਣੀ ਨਾ ਅਸਾਂ ਨੇ ਖਾਵਣਾ। ਸੁਣੀ ਤੂੰ ਕਿਸ਼ੋਰ ਦੋਏ ਕਰ ਕਾਨ ਜੀ, ਇੰਦਰਗੜ੍ਹ ਵਾਲਾ ਮੈਂ ਹਾਂ ਸੁਲਤਾਨ ਜੀ। ਸੁਣ ਗੱਲ ਫੇਰ ਕਹੇ ਭਠਿਆਰੀ ਐ, ਤੇਰੇ ਉੱਤੇ ਰਾਜਿਆ ਮੈਂ ਜਾਨ ਵਾਰੀ ਐ। ਮੇਰੀ ਗੱਲ ਵੱਲ ਤੂੰ ਕਰੀਂ ਧਿਆਨ ਵੇ, ਵਿਆਹ ਲੈ ਰਸ ਕੁੰਬਲਾਂ ਜੇ ਸੁਲਤਾਨ ਵੇ। ਸਾਡੇ ਇੱਥੇ ਰਾਜੇ ਨੇ ਪਰਣ ਧਾਰਿਆ, ਵਾਕ ਰਾਜਪੂਤ ਦਾ ਕਦੇ ਨਾ ਹਾਰਿਆ। ਪੜੀ ਦਰਵਾਜੇ ਨੌਬਤ ਨਿਸ਼ਾਨ ਵੇ, ਵਿਆਹ ਲੈ ਰਸ ਕੁੰਬਲਾਂ ਜੇ ਸੁਲਤਾਨ ਵੇ।
ਚੋਬਾਂ ਪੂਰੇ ਸੱਠ ਮਣ ਦੀਆਂ ਪੱਕੀਆਂ, ਸੂਰਮੇ ਬਗੈਰ ਜਾਂਦੀਆਂ ਨਾ ਚੱਕੀਆਂ। ਤੇਰੇ ਜੈਸਾ ਹੋਰ ਸੁਣਿਆ ਨਾ ਜਵਾਨ ਵੇ, ਵਿਆਹ ਲੈ ਰਸ ਕੁੰਬਲਾਂ ਜੇ ਸੁਲਤਾਨ ਵੇ। ਚੋਬਾਂ ਤਾਈਂ ਤੱਕ ਧਰਜ ਵਗਾ ਦੇਈਂ, ਤੋ ਚੋਬਾਂ ਤਾਈਂ ਚੱਕ ਧਰਗ ਵਜਾ ਦੇਈਂ, ਲੀਰਾਂ ਦੇ ਸਮਾਨ ਪਾੜ ਕੇ ਦਿਖਾ ਦੇਈਂ। ਹੋਰ ਵੀ ਸੁਣੀ ਤੂੰ ਦੋਵੇਂ ਕਰ ਕਾਨ ਵੇ, ਵਿਆਹ ਲੈ ਰਸ ਕੁੰਬਲਾਂ ਜੇ ਸੁਲਤਾਨ ਵੇ। ਅੱਠ ਧਾਤ ਤਵੀਆਂ ਮੈਦਾਨ ਚਾੜੀਆਂ, ਸੱਤੇ ਹੋਣ ਨਾਲ ਸਾਂਗ ਦੇਵੇ ਪਾੜੀਆਂ। ਹੋਰ ਵੀ ਲਗਾ ਕੇ ਜ਼ੋਰ ਬਲਵਾਨ ਵੇ, ਵਿਆਹ ਲੈ ਰਸ ਕੁੰਬਲਾਂ ਜੇ ਸੁਲਤਾਨ ਵੇ। ਜੇ ਤੂੰ ਸੁਲਤਾਨ ਕੱਟ ਜਾਈਂ ਜਾਲ ਨੂੰ, ਦੇਈਂ ਸੁਖ ਰਾਜੇ ਵੇ ਮਥਨ ਪਾਲ ਨੂੰ। ਕਿਸ਼ੋਰ ਬੰਦਾ ਬਾਲ ਕੀ ਦੇਊਗਾ ਦਾਨ ਵੇ, ਵਿਆਹ ਲੈ ਰਸ ਕੁੰਬਲਾਂ ਜੇ ਸੁਲਤਾਨ ਵੇ, ਵਿਆਹ ਲੈ ਰਸ ਕੁੰਬਲਾਂ ਜੇ ਸੁਲਤਾਨ ਵੇ।